ਸ਼ਲੋਕ ਮਹੱਲਾ ਪੰਜਵਾਂ। ਚੰਗਿਆਈਆਂ ਆਲਕ ਕਰੇ ਬੁਰਿਆਈ ਹੋਏ ਸ਼ੇਰ, Nanak ਅੱਜ ਕੱਲ ਆਪਸੀ ਗਾਫਲ ਫਾਹੀ ਪੇਰ।
ਬੁਰਾਈ ਵੱਲ ਨੂੰ ਜਾਂਦਾ ਸ਼ੇਰ ਨੂੰ ਝਪਟ ਮਾਰ ਕੇ,
ਅੱਛਾ ਜੀ,
ਚੰਗਿਆਈ ਵੱਲ ਨੂੰ ਆਲਸ ਕਰਦਾ ਵੀ ਚਲੋ ਛੱਡੋ ਪਰੇ ਕੀ ਜਾਵੇ, ਉੱਧਰ ਜਾਣ ਲੱਗਿਆ ਆਲਸ ਕਰਦਾ।
ਠੀਕ ਹੈ ਜੀ। ਮਨ ਦੀ ਗੱਲ ਹੈ ਜੀ।
ਮਨ ਦੀ ਕਿਉਂ ਗੱਲ ਹੈ?
ਹੂੰ,
ਮਨ ਕੀ ਕਰ ਸਕਦਾ ਵਿਚਾਰਾ? ਮਨ ਨਹੀਂ ਕੁਝ ਵੀ ਕਰਦਾ, ਕਰਦਾ ਚਿੱਤੇ ਹੈ ਸਾਰਾ ਜਮਾ ਚਿੱਤੇ ਦੇ ਸਿਰ ਤੇ, ਮਨ ਦੇ ਸਿਰ ਤੇ ਕੁਛ ਨਹੀਂ।
ਅੱਛਾ,
ਮਨ ਤਾਂ ਉਹਦਾ ਹੀ ਹੈ। ਜੇ ਕਿਸੇ ਦਾ ਨਿਆਣਾ ਸ਼ੀਸ਼ਾ ਤੋੜ ਦੇਵੇ, ਗੇਂਦ ਮਾਰ ਕੇ ਘਰ ਦਾ ਨੂੰ ਅੜਾਮਾ ਜਾਊ। ਚੰਗਾ ਇਹਨੂੰ ਬੱਲਾ ਲੈ ਤਾਂ ਤੁਸੀਂ ਗੇਂਦ ਲੈ ਤੀ ਨਾ ਲੈ ਕੇ ਦਿੰਦੇ, ਸਾਲਾ ਸ਼ੀਸ਼ਾ ਕਾਹਦੇ ਤੋੜਦਾ।
ਠੀਕ ਹੈ ਜੀ। ਚੰਗਿਆਈ ਆਲਕ ਕਰੇ ਬੁਰਿਆਈ ਹੋਏ ਸ਼ੇਰ, Nanak ਅੱਜ ਕੱਲ ਆਪਸੀ ਗਾਫਲ ਫਾਹੀ ਪੇਰ।
Nanak ਅੱਜ ਕੱਲ ਬਸ ਤੇਰੇ ਪੈਰ 'ਚ ਫਾਹੀ ਫਸੀ ਪਈ ਹੈ, ਘੜੀਸ ਕੇ ਲੈ ਜਾਣਾ। ਫਾਹੀ 'ਚ ਪੈਰ ਫਸਿਆ ਪਿਆ ਤੇ ਨੰਬਰ ਆਇਆ ਪਿਆ ਖਿੱਚ ਕੇ ਲਿਜਾਣ ਨੂੰ, ਜਿਵੇਂ ਕਟਰੂ ਲੈ ਜਾਂਦੇ ਨੇ ਖਿੱਚ ਕੇ ਨਾ ਪੈਰ 'ਚ ਪਾ ਕੇ ਰੱਸਾ ਐ ਲੈ ਜਾਣਾ।
ਠੀਕ ਹੈ। ਮਹੱਲਾ ਪੰਜਵਾਂ। ਕੀਤਿਆਂ ਕੁਢੰਗ ਗੁੱਝਾ ਥੀਏ ਨਾ ਹਿੱਤ, Nanak ਤੈਂ ਸਹਿ ਢੱਕਿਆ ਮਨ ਮਹਿ ਸੱਚਾ ਮਿੱਤ।
ਬੜੇ ਕੁਢੰਗ ਕੀਤੇ, ਢੰਗ ਨਹੀਂ ਕੀਤੇ, ਕੁਢੰਗ ਕਿਹਨੇ ਕੀਤੇ? ਪ੍ਰਿਥੀਏ ਨੇ ਕੀਤੇ। ਕੁਢੰਗ ਵਰਤੇ, ਢੰਗ ਨਹੀਂ ਵਰਤੇ। ਢੰਗ ਵਰਤਦਾ, Gurbani ਲੈਂਦਾ, ਗਿਆਨ ਲੈਂਦਾ, ਬਾਪ ਨਾਲ ਸਹਿਮਤ ਰਹਿੰਦਾ, ਗੁਰਿਆਈ ਤਾਂ ਆਪੇ ਮਿਲ ਜਾਣੀ ਸੀ। ਕੁਟੰਗ ਕੀਤਾ ਸਰਕਾਰ ਨਾਲ ਜਾ ਲਿਆ। ਕੁਟੰਗ ਕਰਕੇ ਗੁੱਝੇ ਫੇਰ ਵੀ ਨਹੀਂ ਰਹੇ, ਜਾਰ ਫੇਰ ਹੋ ਗਏ। ਚੋਰੀ ਤੇ ਕੁਟੰਗ ਕੀਤੇ ਅੰਦਰ ਚਿਤਵੇ, ਗੁੱਝੇ ਨਹੀਂ ਰਹੇ ਔਰ ਨਾ ਹਿੱਤ ਵਿੱਚ ਰਹੇ। ਕਲੰਕ ਵੀ ਮਿਲਿਆ ਉਹ ਤੋਂ, ਕੀ ਮਿਲਿਆ ਉਹ ਤੋਂ? ਹਿੱਤ ਵਿੱਚ ਤਾਂ ਰਹੇ, ਕਲੰਕਿਤ ਵੀ ਹੋਇਆ, ਗੁੱਝੇ ਵੀ ਨਹੀਂ ਰਹੇ। ਤੇ ਜਿਨ੍ਹਾਂ ਦੇ ਖਿਲਾਫ ਵਰਤੇ ਗਏ ਉਹਨਾਂ ਦਾ ਕੀ ਵਿਗੜਿਆ, ਤੇਰਾ ਕੀ ਬਚਿਆ? ਹਿੱਤ ਵਿੱਚ ਉਹਦੇ ਰਹੇ ਜਿਹਦੇ ਖਿਲਾਫ ਵਰਤੇ, ਹਿੱਤ ਵਿੱਚ ਉਹਦੇ ਰਹੇ ਜਿਹੜਾ ਤੱਤੀ ਤਵੀ ਤੇ ਬੈਠਿਆ।
ਠੀਕ ਹੈ ਜੀ। ਗੁੱਝਾ ਥੀਏ ਨਾ ਹਿੱਤ,
ਨਾ ਗੁੱਝਾ ਰਹਿੰਦਾ ਨਾ ਹਿੱਤ ਵਿੱਚ ਰਹਿੰਦਾ ਕੁਟੰਗ।
ਅੱਛਾ ਜੀ, ਠੀਕ ਹੈ ਜੀ। Nanak ਤੈਂ ਸਹਿ ਢੱਕਿਆ ਮਨ ਮਹਿ ਸੱਚਾ ਮਿੱਤ।
ਉਹ ਤੇਰਾ ਮਿੱਤਰ ਬੈਠਾ ਸੀ ਸੱਚਾ ਅੰਦਰ, ਉਹਦੀ ਨਹੀਂ ਮੰਨੀ, ਉਹਨੂੰ ਧੱਕ ਕੇ ਪਰੇ ਮਾਰਿਆ, ਉਹਦੀ ਸੁਣੀ ਨਹੀਂ। ਉਹ ਤਾਂ ਕਹਿੰਦਾ ਸੀ ਕੰਮ ਨਾ ਕਰ, ਉਹਨੂੰ ਧੱਕੇ ਦੇ ਕੇ ਘਰੋਂ ਕੱਢਤਾ, ਉਹਨੂੰ ਧੱਕਾ ਦੇ ਕੇ ਸੱਟਿਆ ਵੀ ਬੈਠ ਚੁੱਪ ਸੱਚਾ ਮਿੱਤਰ ਤਾਂ ਅੰਦਰ ਬੈਠਾ ਸੀ ਤੇਰੇ, ਉਹਨੇ ਰਾਇ ਨਹੀਂ ਸੀ ਦਿੱਤੀ, ਉਹਦੀ ਨਹੀਂ ਸੀ ਇੱਛਾ ਹੈ ਵੀ ਇਹ ਕੁਟੰਗ ਕਰ ਤੂੰ, ਪਤਾ ਉਹਦੀ ਨਹੀਂ ਮੰਨੀ, ਧੱਕਿਆ ਪਰੇ ਤੱਕਤਾ, ਜਾ ਤੇਰੀ ਨਹੀਂ ਮੰਨੀ, ਤੂੰ ਬੈਠਾ ਰਹਿ ਆਰਾਮ ਨਾਲ। ਸੱਚਾ ਮਿੱਤਰ ਉਹ ਸੀ ਜਿਹਨੇ ਤੈਨੂੰ ਰਾਇ ਦਿੱਤੀ ਸੀ ਇਹ ਕੰਮ ਨਾ ਕਰ, ਪਰ ਤੈਂ ਪਰੇ ਤੱਕਦਾ ਛੱਡ ਵਿੱਚ ਬੁੱਧੀ ਨੇ ਅੰਤ ਦੋਹਾਂ ਨੇ ਰਲ ਕੇ ਤੱਕ। ਗੱਲ ਕਿਹਦੀ ਹੈ? ਗੱਲ ਪਿਰਥੀਏ ਦੀ ਹੈ। ਚਿੱਤ ਨਹੀਂ ਸੀ ਚਾਹੁੰਦਾ ਪਿਰਥੀਏ ਦਾ ਵੀ ਇਹ ਕਰਾਂ, ਪਰ ਫੇਰ ਵੀ ਲੋਕਾਂ ਨੇ ਜਿਹੜੇ ਨਾਲ ਹੋਰ ਜੁੜੇ ਤੇ ਨਾ ਨਾਲ ਮਸੰਦ, ਮਸੰਦਾਂ ਨੇ ਫੂਕਾਂ ਮਾਰੀਆਂ, ਘਰ ਵਾਲੀ ਨੇ ਫੂਕਾਂ ਮਾਰੀਆਂ, ਜ਼ੋਰ ਪੈ ਗਿਆ ਦੂਏ ਪਾਸੇ, ਦੂਏ ਪਾਸੇ ਜ਼ੋਰ ਪੈ ਗਿਆ, ਵਿਚਾਰਾ ਇਕੱਲਾ ਰਹਿ ਗਿਆ। ਉਧਰ ਪੰਚਾਇਤ ਬਣ ਗਈ, ਇੱਕ ਪਾਸੇ ਪੰਚਾਇਤ ਬਣ ਗਈ, ਇੱਕ ਪਾਸੇ ਇਕੱਲਾ ਰਹਿ ਗਿਆ, ਉਹ ਚੁੱਪ ਕਰ ਗਿਆ ਵਿਚਾਰਾ। ਚਿਹਰਾ ਚੱਲ ਕੇ ਦੇਖ ਲਓ।
ਪੌੜੀ। ਹਉ ਮੰਗੋ ਤੁਝੇ ਦਿਆਲ ਕਰ ਦਾਸਾਂ ਗੋਲਿਆਂ, ਨੌ ਨਿਧ ਪਾਈ ਰਾਜ ਜੀਵਾ ਬੋਲਿਆ।
ਉਹ ਮੰਗੂ ਤੁਝੇ ਦਿਆਲ ਕਰ ਦਾਸਾਂ ਗੋਲਿਆਂ, ਹੇ ਦਿਆਲ ਮੈਂ ਤੈਨੂੰ ਮੰਗਦਾ, ਗੁਲਾਮ ਬਣਾ ਲੈ ਮੈਨੂੰ ਆਪਣਾ, ਕੋਈ ਤਨਖਾਹ ਨਹੀਂ ਲੈਣ ਦੀ, ਮੈਂ ਲੈਣਾ ਕੁਛ ਨਹੀਂ ਹੈ। ਰੋਟੀ ਕੱਪੜਾ ਦਾ ਤੂੰ ਪਹਿਲਾਂ ਵੀ ਦਿੰਦਾ, ਫੇਰ ਵੀ ਦੇਈ ਜਾਣਾ, ਪਰ ਆਪਣਾ ਗੁਲਾਮ ਬਣਾ ਲੈ। ਦਾਸ ਦਾ ਪਹਿਲਾਂ ਹੀ ਹੁਣ ਗੋਲਾ ਬਣਾ ਲੈ। ਦਾਸ ਔਰ ਗੋਲੇ 'ਚ ਫਰਕ ਹੈ। ਆ ਦਾਸ ਤਾਂ ਵਜ਼ੀਰ ਵੀ ਹੁੰਦੇ ਨੇ ਰਾਜੇ ਦੇ, ਰਾਜ ਤਾਂ ਸਾਰੇ ਬੜੇ ਬੜੇ ਅਫਸਰ ਵੀ ਹੁੰਦੇ ਨੇ। ਜਿਹੜਾ ਬਰਾਬਰੀ ਨਹੀਂ ਕਰਦਾ ਦਾਸ, ਦਾਸ ਤਾਂ ਰਾਜਿਆਂ ਦੇ ਰਾਜੇ ਵੀ ਹੁੰਦੇ ਨੇ, ਗੋਲੇ ਨਹੀਂ ਹੁੰਦੇ। ਗੋਲਾ ਤਨਖਾਹ ਨਹੀਂ ਲੈ ਸਕਦਾ, ਗੋਲੇ ਦਾ ਰਜਿਸਟਰ 'ਚ ਨਾਂ ਹੀ ਨਹੀਂ ਹੁੰਦਾ ਕਿਤੇ।
ਅੱਛਾ
ਉਹਦਾ ਲੇਖਾ ਪਾਟਿਆ ਹੁੰਦਾ ਗੋਲੇ ਦਾ। ਆਖਰ ਗੋਲਾ ਘਰ ਦਾ ਰਾਜਾ ਬਣ ਜਾਂਦਾ, ਘਰ ਦਾ ਮਾਲਕ ਗੋਲਾ ਹੀ ਬਣਦਾ, ਘਰ ਦਾ ਹਿੱਸੇਦਾਰ ਹੈ ਉਹ।
ਜੀ। ਹਾਂਜੀ। ਨੌ ਨਿਧੀ ਪਾਈ ਰਾਜ ਜੀਵਾਂ ਬੋਲਿਆ।
ਜਿਉਂਦਾ ਰਹਾਂ, ਬੋਲਦਾ ਰਹਾਂ, ਔਰ ਨੌ ਨਿਧੀ ਰਾਜ ਦੀ ਪ੍ਰਾਪਤ ਹੋ ਜਾਵੇ। ਗੋਲੇ ਨੂੰ ਨੌ ਨਿਧੀ ਰਾਜ ਪ੍ਰਾਪਤ ਹੋ ਜਾਂਦਾ ਹੈ ਹਮੇਸ਼ਾ ਲਈ, ਸਦ ਜੀਵਨ ਮਿਲ ਜਾਂਦਾ ਹੈ, ਸਦਾ ਹੀ ਬੋਲਦਾ ਰਹਿੰਦਾ, ਜੰਮਣ ਮਰਨ ਕਟਿਆ ਜਾਂਦਾ।
ਠੀਕ ਹੈ।
ਸਦ ਜੀਵਾ ਬੋਲਿਆ, ਬੋਲਦਾ ਵੀ ਸਦਾ ਰਹਾਂ, ਠਾਕੁਰ ਹਮਰੋ ਸਦ ਬੋਲੰਤਾ।
ਠੀਕ ਹੈ ਜੀ। ਨੌ ਨਿਧੀ ਪਾਈ ਰਾਜ ਜੀਵਾਂ ਬੋਲਿਆ, ਅੰਮ੍ਰਿਤ ਨਾਮ ਨਿਧਾਨ ਦਾਸਾਂ ਘਰ ਘਣਾ।
ਦਾਸਾਂ ਦੇ ਘਰ ਅੰਮ੍ਰਿਤ ਨਾਮ ਨਿਧਾਨ ਬਹੁਤ ਹੁੰਦਾ, ਘਣਾ ਹੀ ਹੁੰਦਾ। ਫਿਰ ਪੁੱਛੇ ਵੀ ਮੰਗ ਕੀ ਰਿਹਾ ਹੈ? ਬਣਦਾ ਗੋਲਾ, ਮੰਗ ਲਿਆ ਸਭ ਕੁਛ ਹੈ, ਮਾਲਕ ਬਣ ਗਿਆ, ਘਰ ਦਾ ਜੋ ਮਾਲਕ ਹੈ।
ਹਾਂਜੀ।
ਘਰ ਘਣਾ, ਘਰੇ ਕਹਿੰਦੇ ਘਣਾ ਹੀ ਹੈ, ਜੇ ਗੋਲਾ ਤਾਂ ਘਰੇ ਘਣਾ ਹੀ ਹੈ, ਆਪਣਾ ਹੀ ਹੈ ਸਭ ਕੁਝ। ਜੇ ਤੂੰ ਮੇਰਾ ਹੋ ਰਿਹਾ ਤਾਂ ਸਭ ਜੱਗ ਤੇਰਾ ਹੋਏ।
ਤਿਨ ਕੈ ਸੰਗੀ ਨਿਹਾਲ ਸ਼ਰਵਣੀ ਜਸ ਸੁਣਾ।
ਤਿਨਕੇ ਸੰਗ ਨਿਹਾਲ ਸਰਵਣੀ ਜਸਲ, ਉਹਨਾਂ ਦੇ ਮੈਂ ਨਾਲ ਸੰਗਤ ਕਰਾਂ, ਜਿਵੇਂ Guru ਹੈ ਮੌਕੇ ਤੇ, ਗੁਰਮੁਖ ਹੈ ਮੌਕੇ ਤੇ, ਉਹਨਾਂ ਦੇ ਸੰਗਤ ਕਰਾਂ ਗੁਰਮੁਖਾਂ ਦੀ, ਐਸਿਆਂ ਦੀ।
ਸੁਰਣੀ ਸਰਬ।
ਨਿਹਾਲ ਰਹਾਂ, ਸਰਵਣੀ ਜਸ ਸੁਣਦਾ ਰਹਾਂ ਔਰ ਨਿਹਾਲ ਰਹਾਂ।
ਠੀਕ ਹੈ ਜੀ। ਕਮਾਵਾਂ ਤਿਨ ਕੀ ਕਾਰ ਸਰੀਰ ਪਵਿੱਤ ਹੋਏ, ਪੱਖਾ ਪਾਣੀ ਪੀਸ ਬਿਗਸਾਂ ਪੈਰ ਧੋਏ।
ਉਹਨਾਂ ਵਾਸਤੇ ਕਾਰ ਕਮਾਵਾਂ ਮੈਂ, ਉਹਨਾਂ ਵਾਸਤੇ ਕਾਰ ਕਮਾਵਾਂ, ਮੇਰਾ ਸਰੀਰ ਪਵਿੱਤਰ ਹੋ ਜਾਏ। ਮੈਂ ਸ਼ਬਦ ਵਿਚਾਰ ਕਰਾਂ, ਮੇਰਾ ਸਰੀਰ ਪਵਿੱਤਰ ਹੋਊਗਾ, ਸ਼ਬਦ ਵਿਚਾਰ ਉਹਨਾਂ ਦੇ ਕੰਮ ਆਊ।
ਠੀਕ।
ਸ਼ਬਦ ਵਿਚਾਰ ਕੀਤੀ ਹੋਈ ਸਾਰਿਆਂ ਦੇ ਕੰਮ ਆਊ, ਮੈਂ ਪਵਿੱਤਰ ਹੋ ਜੂ।
ਹਾਂ, ਪੱਖਾ ਪਾਣੀ ਪੀਸ ਬਿਗਸਾਂ ਪੈਰ ਧੋਏ।
ਪੱਖਾ ਚੱਲੂਗਾ, ਗਿਆਨ ਅੰਦਰੋਂ ਬਾਹਰ ਨਿਕਲੂਗਾ, ਦੂਜਿਆਂ ਨੂੰ ਮਿਲੂਗਾ। ਸੇਵਾ ਬਿਗਸਾਂ ਚਰਨ ਧੋਏ, ਪੈਰ ਧੋਏ। ਬਿਗਸ ਮੇਰਾ ਵਿਕਾਸ ਕਿਵੇਂ ਹੋਊਗਾ, ਮੇਰੇ ਅੰਦਰ ਵਾਧਾ ਕਿਵੇਂ ਹੋਊਗਾ, ਮੇਰੇ ਗਿਆਨ 'ਚ ਵਾਧਾ ਕਿਵੇਂ ਹੋਊਗਾ, ਮੇਰੇ ਚਾਨਣ ਕਿਵੇਂ ਹੋਊਗਾ? ਜੋ ਮੈਂ ਮੈਂ ਸੁਣਾ ਧੁਰ ਕੀ ਬਾਣੀ, ਉਹਦੇ ਪੈਰ ਧੋ ਕੇ ਮੈਂ ਕੋਲ ਰੱਖ ਲਾਂ, ਪੀ ਲਾਂ, ਉਹ ਜੋ ਮੈਂ ਵੀ ਕੋ ਸਿੱਖ ਲਾਂ।
ਆਹ ਤਿੰਨ ਚੀਜ਼ਾਂ ਦੱਸੋਗੇ ਜੀ, ਪੱਖਾ ਪਾਣੀ ਪੀਸ, ਇਹਦਾ ਕੀ ਭਾਵ ਬਣਦਾ?
ਪੱਖਾ ਦਾ ਹਵਾ ਜਿਹੜੀ ਅੰਦਰੋਂ ਆਉਂਦੀ ਹੈ,
ਅੱਛਾ ਜੀ, ਪਾਣੀ।
ਪਾਣੀ ਗਿਆਨ ਜਿਹੜਾ ਹਿਰਦਾ ਠਾਰਦਾ।
ਅੱਛਾ ਅੱਛਾ, ਤੇ ਪੀਸ।
ਪੀਸ ਜਿਹੜਾ ਪਹਿਲਾਂ ਦੱਸਿਆ ਹੋਇਆ ਗਿਆਨ ਉਹਨੂੰ ਦੁਬਾਰਾ ਦੱਸਿਆ।
ਹੂੰ
ਕਿਉਂ ਦੱਸਿਆ ਦੁਬਾਰਾ? ਕੋਈ ਰੋੜੀ ਸੀ ਉਹ ਚ ਸਮਝ ਨਹੀਂ ਸੀ ਆਉਂਦੀ, ਕੋਈ ਗੁਣ ਸੀ ਉੱਥੇ ਸਮਝ ਨਹੀਂ ਸੀ ਆਉਂਦੀ, ਉਹਨੂੰ ਹੋਰ ਬਰੀਕ ਕਰਕੇ ਸਮਝਾਈ ਹੈ ਗੱਲ।
ਠੀਕ ਹੈ ਜੀ। ਇਹਨਾਂ ਨੂੰ ਐ ਭੁਲੇਖਾ ਪੈਂਦਾ ਕਿ ਮੈਂ ਪੱਖਾ ਫੇਰਾਂ ਤੇ ਫਿਰ ਪਾਣੀ ਲੈ ਕੇ ਆਵਾਂ ਤੇ ਨਾਲੇ Guru ਵਾਸਤੇ ਜੋ ਵੀ ਹੈ ਲੰਗਰ ਵਾਸਤੇ ਦਾਣੇ ਪੀਸਾਂ, ਇਹੋ ਜਿਹੀ ਤਾਂ ਗੱਲ ਨਹੀਂ ਹੈ।
Guru ਵਾਸਤੇ ਤਾਂ ਪੀਸਦਾ ਹੀ ਨਹੀਂ ਕੋਈ, Guru ਤਾਂ ਨਿਰਾਕਾਰ ਹੁੰਦਾ, ਸਰੀਰ ਵਾਸਤੇ ਪੀਸਦਾ ਉਹ ਤਾਂ।
ਸਰੀਰ ਪਵਿੱਤ ਹੋਇਆ ਆਇਆ, ਪਰ ਇਹ ਸਰੀਰ ਅੰਦਰਲਾ ਸਰੀਰ ਹੈ ਜੀ।
ਜਿਨ੍ਹਾਂ ਨੂੰ ਇੰਨਾ ਹੀ ਪਤਾ ਨਹੀਂ ਵੀ Guru ਕੁਛ ਰੋਟੀ ਖਾਂਦਾ ਹੁੰਦਾ ਨਹੀਂ ਖਾਂਦਾ ਹੁੰਦਾ, Guru ਕੀ ਹੁੰਦਾ, ਸਰੀਰ ਹੁੰਦਾ ਨਹੀਂ ਹੁੰਦਾ, ਉਹਨਾਂ ਨੂੰ Gurbani ਦੇ ਅਰਥ ਦੱਸਣ ਦੀ ਵੀ ਲੋੜ ਨਹੀਂ ਹੈ, ਨਾ ਉਹਨਾਂ ਦੇ ਸਮਝ ਚ ਆਉਣੇ ਨੇ।
ਪਰ ਉਹ ਕਰਵਾਉਂਦੇ ਆ ਨਾ ਇਹ ਕੰਮ, ਕਹਿੰਦੇ ਆ ਚਲੋ ਜੀ ਪੱਖਾ ਪੱਖਾ ਸੰਗਤ ਨੂੰ ਫੇਰੋ ਜੀ, ਪਾਣੀ ਲਿਆਓ।
ਉਹ ਕਰਦੇ ਰਹਿਣਗੇ। ਉਹ ਉਹ ਪੁੱਠੇ, ਉਹ ਜਿਹੜੇ ਨੇ ਨਾ ਪੁੱਠਾ ਕੰਮ ਕਰਨ ਵਾਲੇ ਸਾਖਤ, ਉਹ ਤਾਂ ਇਹ ਕੰਮ ਕਰਨਗੇ, ਜਾਣ ਕੇ ਕਰਨਗੇ। ਉਹਨਾਂ ਨੂੰ ਤੁਸੀਂ ਦੱਸ ਦੋਗੇ ਤਾਂ ਵੀ ਕਰਨਗੇ।
ਹੂੰ
ਉਹ ਏਸੀ ਅੱਗੇ ਇੱਕ ਲਾਉਂਦੇ, ਹੁਣ ਚਾਰੇ ਪਾਸਿਆਂ ਤੇ ਏਸੀ ਲਾਇਆ ਕਰਨਗੇ, ਕਹਿੰਦੇ ਖਬਰ ਹੈ ਇੱਧਰੋਂ ਪੂਰੇ ਪੂਰੇ ਦੀ ਹਵਾ ਚੱਲ ਹੋਵੇ। ਉਹ ਕਰਨਗੇ ਇਹ ਕੰਮ, ਉਹਨਾਂ ਨੇ ਹਟਣਾ।
ਠੀਕ ਹੈ।
ਉਹਨਾਂ ਦਾ ਬਿਜ਼ਨਸ ਹੈ, ਉਹਨਾਂ ਨੇ ਹਰ ਸਾਲ ਏਸੀ ਬਦਲਨੇ ਨੇ, ਉਹ ਆਪ ਲੈ ਜਾਣੇ ਨੇ, ਅੱਧੀ ਹਿੱਸੇ ਦੀ ਕੀਮਤ ਤੇ ਨਵੇਂ ਲਿਆ ਕੇ ਲਾ ਦੇਣੇ ਨੇ। ਉਹਨਾਂ ਦਾ ਬਿਜ਼ਨਸ ਹੈ।
ਨਹੀਂ, ਪਰ ਜਦੋਂ ਸਰੀਰ ਦਾ ਥੋੜਾ ਭੁਲੇਖਾ ਪੈਂਦਾ ਨਾ, ਕਮਾਵਾਂ ਤਿਨ ਕੀ ਕਾਰ ਸਰੀਰ ਪਵਿੱਤ ਹੋਏ, ਇਹ ਵੀ ਮਨ ਦੇ ਪੱਧਰ ਤੇ ਕਾਰ ਕਮਾਉਣੀ ਹੈ ਤੇ ਹਿਰਦਾ ਪਵਿੱਤ ਹੁੰਦਾ।
ਬਿਲਕੁਲ ਨਹੀਂ ਕਮਾਉਣੀ, ਬਿਲਕੁਲ ਨਹੀਂ ਕਮਾਉਣੀ। ਮਨ ਦੇ ਪੱਧਰ ਤੇ ਕਾਰ ਕਮਾਉਣੀ ਹੈ, ਤਿੰਨ ਕੀ ਕਾਰ ਹੈ। ਉਹਨਾਂ ਨੇ ਜਨਮ ਨਹੀਂ ਲਿਆ, ਉਹਨਾਂ ਨੂੰ ਲਾਭ ਕਿਵੇਂ ਹੋਊ? ਜਨਮ ਦਾ ਲਾਭ ਉਹਨਾਂ ਨੇ ਉਹ ਕੀ ਖੱਟ ਕੇ ਜਾਣਗੇ? ਜੇ ਉਹਨਾਂ ਖਾਤਰ ਕਾਰ ਕਮਾਵਾਂਗੇ ਤਾਂ ਹੀ ਖੱਟ ਕੇ ਜਾਣਗੇ ਕੁਛ। ਭਾਈ ਜਿਹੜੇ ਕੋਈ ਪੜ੍ਹਦੇ ਨੇ, ਪਹਿਲਾਂ ਪੜ੍ਹਾਉਂਦੇ ਨੇ, ਪਹਿਲਾਂ ਪੜ੍ਹਦੇ ਨੇ ਫਿਰ ਪੜ੍ਹਾਉਂਦੇ। ਕੀ ਉਹ ਕਾਲ ਨਹੀਂ ਹੈ? ਪੜ੍ਹਨਾ ਕਾਲ ਨਹੀਂ ਹੈ। ਪੜ੍ਹਾਉਣਾ ਵੀ ਕਾਰ ਹੈ, ਭਾਵੇਂ ਪੜ੍ਹਨਾ ਕਾਲ ਨਹੀਂ ਹੈ। ਪੜ੍ਹਾਉਣਾ ਕਿਸੇ ਖਾਤਰ ਕਾਰ ਕਰਨੀ ਹੈ,
ਪੜ੍ਹਨਾ ਆਪਣੇ ਵਾਸਤੇ।
ਪੜ੍ਹਨਾ ਆਪਣੇ ਵਾਸਤੇ ਕਾਰ ਕਰ। ਅ ਪੜ੍ਹਾਉਣਾ ਵੀ ਆਪਣੇ ਵਾਸਤੇ ਨਹੀਂ, ਕਿਸੇ ਵਾਸਤੇ ਕਾਰ ਕਰਨੀ ਪੜ੍ਹਾਉਣਾ। ਪੜ੍ਹਨਾ ਪੜ੍ਹਨਾ ਵੀ ਜੇ ਪੜ੍ਹੂਗਾ ਨੌਕਰੀ ਵਾਸਤੇ ਪੜ੍ਹੂਗਾ, ਕਿਸੇ ਵਾਸਤੇ ਪੜ੍ਹਦਾ? ਆਪਣੇ ਵਾਸਤੇ ਪੜ੍ਹਦਾ। ਆਪਣੇ ਵਾਸਤੇ ਤਾਂ ਢਿੱਡ ਦੀਆਂ ਰੋਟੀਆਂ ਵਾਸਤੇ ਪੜ੍ਹਦਾ। ਜੋ ਪੈਰ ਗੁਰ ਕੇ ਚਰਨ ਦੇ ਲੋ ਮੈਂ ਉਹ ਜੋ ਜੋ ਮੈਨੂੰ ਪ੍ਰਾਪਤ ਹੋਊ, ਗਿਆਨ ਵੱਧਦਾ ਨਾ, ਮੈਨੂੰ ਵੀ ਤਾਂ ਪ੍ਰਾਪਤ ਹੋਊ ਕੁਛ ਗਿਆਨ, ਉਹਦੇ ਨਾਲ ਮੈਨੂੰ ਵਿਕਾਸ ਹੋਊ, ਮੇਰੇ ਅੰਦਰ ਚਰਨ ਵਧੂ। ਬਿਕਸਾਂ ਪੈਰ ਤੋਂ ਇਹ ਬਹੁਤ ਮੁਸ਼ਕਲ ਗੱਲ ਹੈ।
ਆਪੋ ਕਛੂ ਨਾ ਹੋਏ ਪ੍ਰਭ ਨਦਰ ਨਿਹਾਲੀਐ, ਮੋਹਿ ਨਿਰਗੁਣ ਦੀਚੈ ਥਾਉ ਸੰਤ ਧਰਮ ਸਾਲੀਐ।
ਆਪੂ ਕੁਛ ਨਾ ਹੋਏ, ਆਪਣੇ ਆਪ ਦਾ ਕੁਛ ਨਹੀਂ ਹੋ ਸਕਦਾ। ਪ੍ਰਭ ਨਜ਼ਰ ਨਿਹਾਲੀ ਹੈ, ਮੈਂ ਨਹੀਂ ਇੱਥੇ ਜਗ੍ਹਾ ਪ੍ਰਾਪਤ ਕਰ ਸਕਦਾ, ਮੈਨੂੰ ਤਾਂ ਕੋਈ ਅੰਦਰ ਨਹੀਂ ਵੜਨ ਦਿੰਦਾ। ਮੇਰੇ ਤੇ ਕਿਰਪਾ ਕਰ, ਨਜ਼ਰ ਨਿਹਾਲੀ ਹੈ, ਮੈਨੂੰ ਇਹ ਧਰਮਸ਼ਾਲਾ ਦੇ ਵਿੱਚ ਥਾਂ ਦਵਾ ਦੇ ਸੱਚਖੰਡ, ਜਿੱਥੇ ਤੂੰ ਬੈਠਾ ਗੋਦੀ 'ਚ ਮੈਂ ਬਹਿ ਜੂ, ਉੱਥੇ ਕਿਹੜਾ ਫਰਕ ਪੈਂਦਾ।
ਮੋਹਿ ਨਿਰਗੁਣ ਦੀਚੈ ਥਾਉ ਸੰਤ ਧਰਮਸ਼ਾਲੀ।
ਸੰਤਾਂ ਦੀ ਧਰਮਸ਼ਾਲਾ ਦੇ ਵਿੱਚ ਮੈਨੂੰ ਵੀ ਥਾਂ ਦੇ ਦੇ, ਮੈਨੂੰ ਵੀ ਆਪਣੇ ਨਾਲ ਹੀ ਬਿਠਾ ਲੈ।
ਠੀਕ ਹੈ ਜੀ। ਸੰਤ ਅੱਖਰ ਇੱਥੇ ਵੀ ਪਲੂਰਲ ਹੀ ਆਇਆ ਤੇ ਸੰਤਨ ਵੀ ਜਦੋਂ ਪਲੂਰਲ ਆਉਂਦਾ ਇਹਦਾ ਭਾਵ ਸੱਚਖੰਡ ਦੀ ਗੱਲ ਹੈ ਜੀ,
ਬਿਲਕੁਲ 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 ਬਿਲਕੁਲ।
ਕਿਉਂਕਿ ਇੱਥੇ ਦਾ ਕੋਈ ਬਿਰਲਾ ਸੰਤ ਹੈ, ਇੱਥੇ ਵਾਸਤੇ ਸੰਤਨ ਅੱਖਰ ਆਉਣਾ ਮੁਸ਼ਕਲ ਹੈ ਜੀ।
ਹਾਂਜੀ, ਉਹ ਤਾਂ ਨਗਰੀ ਉਹ ਸੰਤਾਂ ਦੀ ਹੈ,
ਠੀਕ ਹੈ ਜੀ।
ਉਹਦੇ ਵਾਸਤੇ ਹੀ ਸੰਤ ਨੇ ਸਾਰੇ, ਇੱਥੇ ਸੰਤ ਨੇ ਸਾਰੇ ਵਾਸਤੇ।
ਜਿਹੜਾ ਸੰਤ ਬਣਿਆ ਉੱਥੇ ਜਦੇ ਚਲੇ ਜਾਂਦਾ।
ਬਣੂਗਾ ਚਲਿਆ ਜਾਊਗਾ, ਬਣਾਊ ਕੌਣ?
ਹਾਂਜੀ
ਐਂ ਤਾਂ ਨਹੀਂ ਬਣਦਾ ਹੈ। ਹੁਣ ਪੁਰਜਾ ਬਣਾਇਆ ਹੋਇਆ ਬਣਦਾ, ਕਈ ਥਾਂ ਘਸਦਾ, ਕਈ ਥਾਂ ਖਰਾਬ ਤੇ ਚੜਦਾ, ਕਈ ਥਾਂ ਕੁਛ ਹੁੰਦਾ। ਐਵੇਂ ਥੋੜੀ ਪੁਰਜਾ ਬਣ ਜਾਂਦਾ ਕੋਈ। ਫਿਰ ਚੂੜੀ ਖਰਾਬ ਹੋ ਜਾਏ ਕਿਤੇ, ਦੁਬਾਰਾ ਢਾਲਣਾ ਪੈ ਜਾਏ,
ਹਾਂਜੀ। ਇਹ ਦੁਬਾਰਾ ਪੱਖਾ ਪਾਣੀ ਪੀਸ ਦੁਬਾਰਾ ਚੱਲਣਾ ਪੈਣਾ ਕੰਮ ਹੈ।
ਹਾਂ ਦੁਬਾਰਾ ਚੱਲਣਾ ਪੈਣਾ। ਕੀ ਪਤਾ ਇੱਥੇ ਕੀ ਹੋਣਾ,
ਠੀਕ ਹੈ ਜੀ। ਅੱਜ ਹੋ ਸੁਣਾਓ ਸਮੁੰਦਰ ਮੈਂ।
ਹਾਂ ਕਿਆ ਜਾਣੇ ਕਿਆ ਹੋਇਆ।
ਠੀਕ ਹੈ ਬਾਬਾ ਜੀ।